ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਨਾ। ਗੱਲ ਆਪਾਂ ਕਰਾਂਗੇ ਫੈਜਲ ਜੱਟ ਦੀ। ਕੌਣ ਸੀ ਫੈਜਲ ਜੱਟ, ਜਿਹਦਾ ਕਿ ਪਾਕਿਸਤਾਨ, ਲਹਿੰਦਾ ਤੇ ਚੜ੍ਹਦਾ ਪੰਜਾਬ, ਇੰਡੀਆ, ਕੈਨੇਡਾ, ਅਮਰੀਕਾ ਤੱਕ ਜਿਹਦੀਆਂ ਗੱਲਾਂ ਹੋ ਰਹੀਆਂ ਨੇ। ਇਸ ਦੇ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸੁਣਨਾ। ਉਹ ਤੋਂ ਪਹਿਲਾਂ ਇੱਕ ਬੇਨਤੀ ਹੋਰ ਆ ਮੇਰੀ, ਜਿਹੜੇ ਅੱਜ ਸਾਡੇ ਸਿੱਖ ਭਰਾ ਫੈਜਲ ਜੱਟ ਦੇ ਨਾਲ ਗੁਰਬਚਨ ਸਿੰਘ ਮਾਨੋ ਚਾਹਲ, ਸੀਤਲ ਸਿੰਘ ਮੱਤੇਵਾਲ, ਅਵਤਾਰ ਸਿੰਘ ਬ੍ਰਹਮਾ ਨੂੰ ਜੋੜੀ ਜਾ ਰਹੇ ਆ, ਉਹ ਗਲਤ ਗੱਲ ਆ। ਉਹ ਇੱਕ ਆਪਾਂ ਇਹ ਕਹਿ ਲਈਏ ਕਿ ਗੁੰਡਾ ਬਦਮਾਸ਼ ਟਾਈਪ ਆਦਮੀ ਸੀ ਤੇ ਉਹਦੇ ਬਾਬਤ ਵੀ ਤੁਹਾਨੂੰ ਸਾਰੀ ਕਹਾਣੀ ਦੱਸਦੇ ਆ। ਪਰ ਸਾਡੇ ਸਿਰਲੱਥ ਯੋਧੇ ਨੇ, ਸਾਨੂੰ ਪਤਾ ਹੈਗਾ, ਜਿਹਨੇ ਇਤਿਹਾਸ ਪੜ੍ਹਿਆ ਕਿ 72 ਘੰਟੇ ਮੁਕਾਬਲਾ ਹੋਇਆ, 48 ਘੰਟੇ ਵੀ ਹੋਇਆ, 30 ਘੰਟੇ ਵੀ ਹੋਇਆ, 37 ਘੰਟੇ ਵੀ ਹੋਇਆ, ਕਈ ਕਈ ਦਿਨ ਵੀ ਚੱਲਦੇ ਰਹੇ ਮੁਕਾਬਲੇ। ਬਲਵਿੰਦਰ ਸਿੰਘ ਬੁਲਟ ਵੀ ਹੋਇਆਗਾ ਤਲਵੰਡੀ ਸਾਬੋ ਵਾਲਾ, ਜਿਹਨੇ ਕਿ ਲੋਥਾਂ ਦੀਆਂ ਢੇਰੀਆਂ ਲਾਈਆਂ ਸੀ। ਤੇ ਬੜੇ ਵੱਡੇ ਮੁਕਾਬਲੇ ਸਾਡੇ ਸਿੰਘਾਂ ਨੇ ਕੀਤੇ ਆ। ਅਸੀਂ ਉਹਨਾਂ ਨਾਲ ਜੋੜ ਕੇ ਫੈਜਲ ਜੱਟ ਨੂੰ ਨਾ ਵੇਖੀਏ। ਉਹ ਕਿਸਮਤ ਦਾ ਕੋਈ ਹੋਰ ਸੀ ਤੇ ਉਹ ਆਪਣਾ ਜਿਹੜਾ ਏਰੀਆ ਸੀ ਜਾਂ ਆਪਣੇ ਮੁਲਕ ਦਾ ਸੀ, ਤੇ ਇਹ ਜਿਹੜੇ ਆਪਣੇ ਪੰਜਾਬ ਦੇ ਰਾਖੇ, ਆਪਣੇ ਦੇ ਲਈ ਲੜੇ ਨੇ, ਇਹਨਾਂ ਦਾ ਯੋਗਦਾਨ ਵੱਡਾ ਸੀ। ਇਹ ਕੌਮ ਦੀ ਖਾਤਰ ਲੜੇ ਨੇ, ਇਹ ਅਣਖ ਦੀ ਖਾਤਰ ਲੜੇ ਨੇ। ਲੜਿਆ ਉਹ ਵੀ ਚਾਹੇ ਆਪਦੀ ਅਣਖ ਖਾਤਰ ਆ, ਵੀ ਇੱਕ ਕੰਪੇਅਰ ਕਰਨਾ ਦੋਨਾਂ ਦੇ ਨਾਲ ਇਹ ਮਾੜੀ ਗੱਲ ਆ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਆਪਾਂ ਫੈਜਲ ਜੱਟ ਬਾਰੇ। ਫੈਜਲ ਜੱਟ ਤੁਹਾਨੂੰ ਪਤਾ ਗਾ ਕਿ ਇਸ ਟਾਈਮ ਪੂਰੀ ਸੁਰਖੀਆਂ ਦੇ ਵਿੱਚ ਆ, ਮਸ਼ਹੂਰ ਆ। ਤੁਹਾਨੂੰ ਦੱਸ ਦਿੱਤਾ ਕਿ ਕੋਈ ਇਹੋ ਜਿਹਾ ਦੇਸ਼ ਨਹੀਂ ਹੋਣਾ ਜਿੱਥੇ ਉਹਦੀ ਅੱਜ ਚਰਚਾ ਨਾ ਹੋਈ ਹੋਵੇ, ਕਿਉਂਕਿ ਉਹਨੇ ਪੁਲਿਸ ਨਾਲ ਜੋ ਲੜਾਈ ਲੜੀ ਆ, 17 ਘੰਟੇ ਪੁਲਿਸ ਨੂੰ ਵਖਤ ਪਾਈ ਰੱਖਿਆ ਤੇ ਪੁਲਿਸ ਦੇ ਨੱਕ ਵਿੱਚ ਦਮ ਕਰ ਰੱਖਿਆ। ਜਦੋਂ ਪੁਲਿਸ ਨੂੰ ਸਾਰਾ ਪੁਲਿਸ ਹੰਭ ਗਈ, ਹਾਰ ਗਈ, ਤਾਂ ਆਖਰ ਉਹਨਾਂ ਨੇ ਇੱਕ ਨਹੀਂ, ਦੋ ਤਿੰਨ ਹੈਲੀਕਾਪਟਰ ਮੰਗਾਏ, ਗੋਲੀਆਂ ਵੀ ਭਰਾਈਆਂ ਤੇ ਨਿਗਾਹ ਵੀ ਰੱਖੀ। ਇੱਕ ਤੁਹਾਨੂੰ ਵਿੱਚ ਦੀ ਦੱਸ ਦਈਏ, ਫੈਜਲ ਜੱਟ, ਫੈਜਲ ਜੱਟ ਉਹਦਾ ਨਾਮ ਨਹੀਂ ਸੀ, ਫੈਜਲ ਜੱਟ ਪਿੰਡ ਸੀ। ਪਿੰਡ ਦਾ ਨਾਮ ਆ ਫੈਜਲ ਜੱਟ।
ਇਹ ਹੋਇਆ ਕੀ ਆ, ਉਸ ਬਾਬਤ ਦੱਸਦੇ ਹਾਂ। ਦੱਸਿਆ ਜਾ ਰਿਹਾ ਕਿ ਫੈਜਲ ਜੱਟ ਤੇ ਉਹਦੇ ਇੱਕ ਹੋਰ ਦੋ ਗੈਂਗ ਸੀ। ਕਹਿੰਦੇ ਕਿ ਫੈਜਲ ਜੱਟ ਦੇ ਨਾਲ ਅਕਸਰ ਪੁਲਿਸ ਦੇ ਮੁਕਾਬਲੇ ਛੋਟੇ-ਮੋਟੇ ਹੁੰਦੇ ਰਹਿੰਦੇ ਸੀ ਪਹਿਲਾਂ ਤੋਂ ਹੀ। ਕਹਿੰਦੇ ਲਾਹੌਰ ਵੀ ਮੁਕਾਬਲਾ ਹੋਇਆ, ਪਰ ਜਿਹੜਾ ਦੂਜਾ ਗਰੁੱਪ ਸੀ ਨਾਲ ਹੀ, ਉਹਦੇ ਨਾਲ ਪੁਲਿਸ ਮੁਕਾਬਲਾ ਹੋਇਆ ਤੇ ਉਹ ਪੁਲਿਸ ਦੇ ਬੰਦੇ ਦੇ ਇੱਕ ਗੋਲੀ ਵੱਜੀ ਤੇ ਪੁਲਿਸ ਵਾਲਾ ਮਰ ਗਿਆ ਤੇ ਉਹ ਉੱਥੋਂ ਦੌੜ ਗਏ। ਤੇ ਪੁਲਿਸ ਵਾਲਿਆਂ ਨੂੰ ਕਿਸੇ ਨੇ ਕਹਿ ਦਿੱਤਾ ਕਿ ਫੈਜਲ ਜੱਟ ਬਾਰੇ ਕਿ ਇੱਥੇ ਜਿਹੜਾ ਵੀ ਰੁਕੇ ਹੋਏ ਨੇ, ਬਦਮਾਸ਼ ਰੁਕੇ ਹੋਏ ਨੇ। ਵੈਸੇ ਇਹ ਕਿਹਾ ਜਾਂਦਾ ਕਿ ਫੈਜਲ ਜੱਟ ਦਾ ਜਿਹੜਾ ਪਿੰਡ ਸੀ ਸਾਰਾ ਗਵਾਹੀ ਭਰਦਾ ਸੀ ਕਿ ਉਹ ਇਹੋ ਜਿਹਾ ਬੰਦਾ ਨਹੀਂ ਸੀ, ਪਿੰਡ ਦੇ ਵਿੱਚ ਕੋਈ ਉਹਨੇ ਵਾਰਦਾਤ ਨਹੀਂ ਕੀਤੀ ਸੀ, ਕੋਈ ਧੀ ਭੈਣ ਦੀ ਨਹੀਂ ਛੇੜੀ ਸੀ, ਇੱਜ਼ਤ ਪੱਖੋਂ ਬੜਾ ਵਧੀਆ ਬੰਦਾ ਸੀ, ਕੋਈ ਪਿੰਡ ਦੇ ਵਿੱਚ ਨਸ਼ਾ ਤੱਕ ਨਹੀਂ ਵੇਚਿਆ। ਅੱਜ ਥਾਂ ਥਾਂ ਤੇ ਕਿਹਾ ਜਾ ਰਿਹਾ ਕਿ ਉਹ ਨਸ਼ਾ ਵੇਚਦਾ ਸੀ। ਠੀਕ ਆ ਕਿ ਬੰਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਕਦੋਂ ਆ ਜਾਏ, ਇਹ ਕੋਈ ਪਤਾ ਨਹੀਂ ਲੱਗਦਾ। ਕਿ ਕਹਿੰਦੇ ਉਹ ਵੀ ਪੁਲਿਸ ਵੱਲੋਂ ਉਹਨੂੰ ਕਦੇ ਉਹਦੇ ਸਾਥੀ ਨੂੰ ਚੱਕ ਲਿਆ, ਕਦੇ ਉਹਦੇ ਪਰਿਵਾਰ ਨੂੰ ਚੱਕ ਲਿਆ, ਕਦੇ ਉਹਦੇ ਚਾਚੇ ਨੂੰ ਚੱਕ ਲਿਆ, ਕਦੇ ਕਿਸੇ ਨੂੰ ਚੱਕ ਲਿਆ, ਜਾਣੀ ਕਿ ਉਹਨੂੰ ਤੰਗ ਪਰੇਸ਼ਾਨ ਕਰਨ ਲੱਗੀ। ਆਖਰ ਪਿੰਡ ਵਾਲਿਆਂ ਨੇ ਕਹਿ ਦਿੱਤਾ ਕਿ ਫੈਜਲ ਜੱਟ ਨੂੰ ਕਿ ਤੇਰੇ ਕਰਕੇ ਸਾਰਾ ਪਿੰਡ ਦੁਖੀ ਹੋਇਆ ਗਾ, ਤੇਰੇ ਕਰਕੇ ਸਾਰੇ ਪਿੰਡ ਨੂੰ ਪੁਲਿਸ ਚੱਕ ਰਹੀ ਆ, ਤਸ਼ੱਦਦ ਕਰ ਰਹੀ ਆ, ਜੇ ਤੂੰ ਅਣਖ ਵਾਲਾ ਗਾ ਪੁਲਿਸ ਦੇ ਨਾਲ ਮੁਕਾਬਲੇ ਕਰ ਲਾ। ਕਹਿੰਦੇ ਫਿਰ ਇਸ ਗੱਲ ਤੋਂ ਹੀ ਜਿਹੜਾ ਫੈਜਲ ਜੱਟ ਨੇ ਇੱਕ ਇਹ ਕਹਿ ਦਈਏ ਕਿ ਉਹਨੂੰ ਵੰਗਾਰ ਪਈ, ਯਾਨੀ ਕਿ ਆਪਾਂ ਕਹਿ ਦਈਏ ਕਿ ਉਹਨੂੰ ਵੰਗਾਰਿਆ ਗਿਆ। ਕਹਿੰਦੇ ਉਹ ਆਪਣੇ ਇੱਕ ਕੋਠੇ ਦੱਸਦੇ ਆ ਜਾਂ ਡੇਰਾ ਦੱਸਦੇ ਆ, ਉਹਦੇ ਵਿੱਚ ਆ ਗਿਆ, ਜਿੱਥੇ ਉਹ ਚਾਰ ਸਾਥੀ ਸੀ, ਨਾਲ ਇੱਕ ਸਕਾ ਉਹਦਾ ਭਤੀਜਾ ਸੀ। ਤੇ ਜਦੋਂ ਪੁਲਿਸ, ਕੋਈ ਕਹਿੰਦਾ ਗਾ 700, ਕੋਈ ਕਹਿੰਦਾ 1000, ਕੋਈ ਕਹਿੰਦਾ 1600, ਇਹ ਗਿਣਤੀ ਮਿੰਤੀ ਅਜੇ ਪਤਾ ਨਹੀਂ, ਪਰ ਪੁਲਿਸ ਦਾ ਜਿਹੜਾ ਕਹਿੰਦੇ ਸੈਂਕੜੇ ਦੀ ਗਿਣਤੀ ਦੇ ਵਿੱਚ ਘੇਰਾ ਪਾਇਆ। ਕਹਿੰਦੇ ਪਿੰਡ ਵਾਸੀ ਉਹਨੂੰ, ਪੁਲਿਸ ਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਨੂੰ ਫੜਾਉਣਾ ਚਾਹੁੰਦੇ ਸੀ ਵੀ ਤੁਹਾਡੇ ਹਵਾਲੇ ਕਰ ਦਿੰਦੇ ਆ ਕਿ ਤੁਸੀਂ ਇਸ ਨੂੰ ਗੋਲੀਬਾਰੀ ਨਾ ਚਲਾਓ। ਕਹਿੰਦੇ ਫੈਜਲ ਜੱਟ ਨੂੰ ਤਾਂ ਅਜੇ ਪਤਾ ਹੀ ਲੱਗਿਆ ਸੀ ਕਿ ਪੁਲਿਸ ਆ ਰਹੀ ਹੈ, ਉਹ ਕੁਛ ਨਹੀਂ ਬੋਲਿਆ ਤੇ ਕਹਿੰਦੇ ਪੁਲਿਸ ਨੇ ਦੂਰੋਂ ਗੋਲੀਆਂ ਚਲਾ ਦਿੱਤੀਆਂ ਤੇ ਜਵਾਬੀ ਦੇ ਵਿੱਚ ਕਹਿੰਦੇ ਫੈਜਲ ਜੱਟ ਨੇ ਵੀ ਗੋਲੀਬਾਰੀ ਸ਼ੁਰੂ ਕਰ ਦਿੱਤੀ। ਐਨੇ ਦੇ ਵਿੱਚ ਕਹਿੰਦੇ ਫਿਰ ਡਟਵਾਂ ਜਿਹੜਾ ਮੁਕਾਬਲਾ ਹੁੰਦਾ ਗਾ, ਫੈਜਲ ਜੱਟ ਕੋਲੇ ਕਹਿੰਦੇ ਹਥਿਆਰ ਬਹੁਤ ਵੱਡੇ ਸੀ, ਬਹੁਤ ਹਥਿਆਰਾਂ ਨਾਲ ਲਾਇਸੈਂਸ ਸੀ।
ਨਾਲ ਉਹਦਾ ਚੜ੍ਹਦੀ ਨੌਜਵਾਨ ਦਾ ਭਤੀਜਾ ਸੀ। ਫੈਜਲ ਜੱਟ ਨੇ ਕਿਹਾ ਕਿ ਭਤੀਜੇ ਨੂੰ ਕਿਹਾ ਕਿ ਭਤੀਜੇ, ਤੂੰ ਬਾਹਰ ਨਿਕਲ ਜਾ, ਤੂੰ ਇੱਥੋਂ ਨਿਕਲ ਚੱਲ, ਮੈਂ ਦੇਖਦਾ ਇਹਨਾਂ ਨਾਲ ਦੋ ਹੱਥ। ਕਹਿੰਦੇ ਭਤੀਜਾ ਵੀ ਬੜਾ ਨਿਧੜਕ ਨਿਕਲਿਆ। ਕਹਿੰਦੇ ਉਹਨੇ ਵੀ ਪੂਰੀ ਗੋਲੀਬਾਰੀ ਚਲਾਈ ਤੇ ਉਹ ਕਹਿੰਦਾ, ਚਾਚਾ, ਜਿਸ ਤਰ੍ਹਾਂ ਤੂੰ ਮਰੇਗਾ ਮੈਂ ਤਾਂ ਤੇਰੇ ਨਾਲ ਹੀ ਮਰੂੰਗਾ, ਮੈਂ ਬਾਹਰ ਨਹੀਂ ਨਿਕਲਦਾ। ਇਹ ਤੋਂ ਪਹਿਲਾਂ ਦੱਸ ਦਈਏ ਕਿ ਫੈਜਲ ਜੱਟ ਦੇ ਦੋ ਵਿਆਹ ਹੋਏ ਸੀ। ਜਿਹੜੀ ਉਹਦੀ ਦੂਜੀ ਘਰਵਾਲੀ ਸੀ, ਉਹ ਡਾਕਟਰਨੀ ਲੱਗੀ ਹੋਈ ਆ। ਫੈਜਲ ਜੱਟ ਦਾ ਭਰਾ ਹੈਗਾ ਚੇਅਰਮੈਨ ਆ, ਕੋਈ ਕਿਸ ਅਹੁਦਿਆਂ ਤੇ, ਕੋਈ ਕਿਸ ਅਹੁਦਿਆਂ ਤੇ ਆ, ਬੜੇ ਬੜੇ ਅਹੁਦੇ ਨੇ ਸਾਰਿਆਂ ਦੇ ਕੋਲੇ। ਚੰਗਾ ਰਸੂਖ ਵਾਲਾ ਬੰਦਾ ਸੀ, ਕਹਿੰਦੇ ਤਕੜਾ ਬੰਦਾ ਸੀ, ਕੋਈ ਮਾੜੇ ਘਰੋਂ ਬੰਦਾ ਨਹੀਂ ਸੀ। ਆਖਰ ਕਹਿੰਦੇ ਜਦੋਂ ਉਹਨੂੰ ਪੁਲਿਸ ਨੇ ਘੇਰਾ ਪਾ ਲਿਆ ਤਾਂ ਗੋਲੀਬਾਰੀ ਅੰਨ੍ਹੇਵਾਹ ਉਹਨੇ ਵੀ ਗੋਲੀਬਾਰੀ ਸ਼ੁਰੂ ਕਰ ਦਿੱਤੀ। ਤਾਂ ਉਹਨੂੰ ਪਤਾ ਲੱਗ ਗਿਆ ਕਿ ਜਦੋਂ ਚਾਰੇ ਪਾਸੇ ਗੋਲੀਆਂ ਆ ਰਹੀਆਂ ਨੇ, ਘਰ ਤੁਸੀਂ ਵੇਖ ਲਿਆ ਉਹਦਾ ਜਿਹੜਾ ਖੰਡਰ ਕਰ ਦਿੱਤਾ ਪੂਰਾ ਦਾ ਪੂਰਾ ਪੁਲਿਸ ਵੱਲੋਂ। ਤੇ ਆਖਰ ਉਹਨੇ ਫਿਰ ਗ੍ਰਨੇਡ ਨੂੰ ਹੱਥ ਪਾਇਆ। ਕਹਿੰਦੇ ਗ੍ਰਨੇਡ ਹੈਗੇ ਸੀ ਉਹਦੇ ਕੋਲੇ। ਹੁਣ ਦੱਸਿਆ ਜਾ ਰਿਹਾ ਕਿ ਜਦੋਂ ਗ੍ਰਨੇਡ ਸੁੱਟਣ ਲੱਗਿਆ ਤੇ ਕਈ ਕਹਿੰਦੇ ਆ ਕਿ ਉਹਦੀ ਗ੍ਰਨੇਡ ਦੇ ਨਾਲ ਮੌਤ ਹੋ ਗਈ, ਕੋਈ ਕਹਿ ਰਿਹਾ ਹੈਗਾ ਗ੍ਰਨੇਡ ਦੇ ਨਾਲ ਉਹਦੀ ਬਾਂਹ ਜਿਹੜੀ ਇੱਕ ਉੱਡ ਗਈ ਸੀ। ਇਹਦੇ ਵਿੱਚ ਸੱਚ ਅਜੇ ਪੂਰਾ ਸਾਹਮਣੇ ਨਿਕਲ ਕੇ ਨਹੀਂ ਆਇਆ। ਦੱਸਿਆ ਜਾ ਰਿਹਾ ਕਿ ਉਹਦੀ ਗ੍ਰਨੇਡ ਦੇ ਨਾਲ ਮੌਤ ਹੋ ਗਈ। ਜੇਕਰ ਕਿਤੇ ਗ੍ਰਨੇਡ ਉਹ ਚਲਾ ਦਿੰਦਾ, ਉਹ ਤੋਂ ਚੱਲ ਪੈਂਦਾ, ਤਾਂ ਪੁਲਿਸ ਦੀ ਜਿਹੜੀ ਖੈਰ ਨਹੀਂ ਸੀ ਕਿ ਪੁਲਿਸ ਦੀਆਂ ਲੋਥਾਂ ਦੀਆਂ ਢੇਰੀਆਂ ਲਾ ਦਿੰਦਾ ਉਹ। ਬੜਾ ਵੱਡਾ ਮੁਕਾਬਲਾ ਹੋਣਾ ਸੀ ਕਹਿੰਦੇ ਉੱਥੇ। ਗ੍ਰਨੇਡ, ਕਈ ਗ੍ਰਨੇਡ ਸੀ। ਆਖਰ ਕਹਿੰਦੇ ਜਦੋਂ ਉਹ ਜ਼ਖਮੀ ਹੋ ਗਿਆ, ਡਿੱਗ ਪਿਆ ਤੇ ਗੋਲੀਬਾਰੀ ਦੇ ਵਿੱਚ ਤਾਹਾਂ ਤੋਂ ਜਦੋਂ ਹੈਲੀਕਾਪਟਰ ਰਾਹੀਂ ਗੋਲੀਆਂ ਆਉਣ ਲੱਗ ਪਈਆਂ ਤੇ ਫੈਜਲ ਜੱਟ ਨੂੰ ਜੱਟ ਸਮੇਤ ਚਾਰੇ ਜਣੇ ਮਾਰੇ ਗਏ, ਉਹਦੇ ਭਤੀਜੇ ਸਮੇਤ। ਪੁਲਿਸ ਕਹਿੰਦੇ ਨੇੜੇ ਨਾ ਆਵੇ। ਫਿਰ ਪਿੰਡ ਵਾਸੀਆਂ ਨੂੰ ਕਿਹਾ ਕਿ ਤੁਸੀਂ ਜਾ ਕੇ ਦੇਖੋ, ਤਾਂ ਪਿੰਡ ਵਾਸੀਆਂ ਨੇ ਦੇਖਿਆ ਕਿ ਉਹ ਤਾਂ ਹਲਾਕ ਹੋ ਗਿਆ, ਕਿ ਉਹ ਤਾਂ ਮਰ ਗਿਆ। ਤੇ ਫਿਰ ਜਾ ਕੇ ਕਹਿੰਦੇ ਪੁਲਿਸ ਦੀ ਹਿੰਮਤ ਪਈ ਤੇ ਪੁਲਿਸ ਨੇੜੇ ਆਈ। ਕਹਿੰਦੇ 17 ਘੰਟੇ 1 ਮਿੰਟ ਗੋਲੀ ਨਹੀਂ ਰੁਕੀ। 17 ਘੰਟੇ ਕਹਿੰਦੇ ਉਹਨੂੰ ਐ ਸੀ ਕਿ ਦਿਨ ਚੜ੍ਹਦਾ ਗਾ, ਸਵੇਰ ਹੋਈ ਆ ਫੈਜਲ ਜੱਟ ਨੂੰ ਵੀ ਕਿ ਮੇਰਾ ਕੋਈ ਮੁਕਾਬਲਾ ਨਹੀਂ ਬਣਾਉਣਗੇ, ਤੇ ਉਹਨੂੰ ਐ ਵੀ ਸੀ ਕਿ ਮੈਂ ਗ੍ਰਿਫਤਾਰੀ ਦੇ ਦਿੰਦਾ ਕਿ ਪਿੰਡ ਨੂੰ ਤੰਗ ਪਰੇਸ਼ਾਨ ਕਰਦੇ ਆ। ਪਰ ਕਹਿੰਦੇ ਪੁਲਿਸ ਵਾਲੇ ਦਾ ਬੰਦਾ ਮਰਿਆ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹ ਮਾਰ ਨਹੀਂ ਮਾਰਨਾਗਾ। ਉਹਨੇ ਸਹੁੰਆਂ ਵੀ ਖਾਧੀਆਂ। ਫਿਰ ਆਖਰ ਦੇ ਵਿੱਚ ਉਹਨੇ ਇਹ ਗੱਲ ਵੀ ਕਹੀ ਆ ਕਿ ਫੈਜਲ ਜੱਟ, ਮੈਂ ਜੱਟ ਦਾ ਪੁੱਤ ਨਹੀਂ ਜੇ ਤੁਹਾਨੂੰ ਕੰਡ ਦਿਖਾ ਕੇ ਭੱਜ ਜਾਵਾਂ, ਮੈਂ ਤੁਹਾਡੇ ਨਾਲ ਲੜ ਕੇ ਮਰਾਂਗਾ, ਤੁਸੀਂ ਆ ਜਿਓ ਤੇ ਜਿਵੇਂ ਉਹਨੇ ਵੰਗਾਰਿਆ ਤੁਹਾਡੇ ਸਾਹਮਣੇ ਆਓ।
ਕਹਿੰਦੇ ਇਸ ਵੇਲੇ ਫੈਜਲ ਜੱਟ ਦੀਆਂ ਜਿਹੜੀਆਂ ਉਦਾਹਰਨਾਂ ਦੇਣ ਲੱਗ ਪਏ ਕਈ ਮੁਲਕ। ਕਹਿੰਦੇ ਐਡਾ ਦਲੇਰ ਜਿਗਰੇ ਵਾਲਾ ਕਹਿੰਦੇ ਉਹ ਜੱਟ ਨਿਕਲਿਆ ਕਿ ਉਹਨੇ ਹਜ਼ਾਰਾਂ ਦੀ ਤਾਦਾਦ ਦੇ ਸਾਹਮਣੇ ਪੁਲਿਸ ਖੜ੍ਹੀ ਸੀ, ਤਾਂ ਉਹ ਜਿਹੜੇ ਹੈਲੀਕਾਪਟਰ ਆ ਰਹੇ ਸੀ, ਗੋਲੀਆਂ ਸੁੱਟ ਰਹੇ ਸੀ, ਤੇ ਪਰ ਉਹਨੇ ਕਹਿੰਦੇ ਰਤਾ ਵੀ ਉਹਦੇ ਮਨ ਵਿੱਚ ਖੌਫ ਨਹੀਂ ਆਇਆ, ਡਰ ਨਹੀਂ ਆਇਆ, ਤੇ ਉਹਨੇ ਮਰਦੇ ਦਮ ਤੱਕ ਕਹਿੰਦੇ ਮੁਕਾਬਲਾ ਕੀਤਾ ਪੁਲਿਸ ਦਾ। ਉਹਨੂੰ ਵੀ ਪਤਾ ਲੱਗ ਗਿਆ ਸੀ, ਕਹਿੰਦਾ ਰੋਜ਼ ਰੋਜ਼ ਮਰਨ ਨਾਲੋਂ ਕਿਤੇ ਰੋਜ਼ ਪੁਲਿਸ ਨਾਲ ਉੱਥੇ ਮੁਕਾਬਲਾ ਹੋ ਗਿਆ, ਕਿਤੇ ਉੱਥੇ ਹੋ ਗਿਆ, ਕਿਤੇ ਪੁਲਿਸ ਭਰਾਵਾਂ ਨੂੰ ਚੱਕ ਕੇ ਲੈ ਜਾਂਦੀ, ਕਿਤੇ ਉਹਦੇ ਘਰ ਵਾਲੀਆਂ ਨੂੰ ਚੱਕ ਕੇ ਲੈ ਜਾਂਦੀ, ਕਿਤੇ ਉਹਦੇ ਬੱਚੇ ਨੂੰ ਚੱਕ ਕੇ ਲੈ ਜਾਂਦੀ ਆ, ਕਿਤੇ ਉਹਦੇ ਜਿਹੜੇ ਯਾਰ ਦੋਸਤ ਜਿਹੜੇ ਉਹਦੇ ਟੱਚ ਦੇ ਵਿੱਚ ਸੀ ਜਾਂ ਕੋਈ ਫੋਨ ਵੀ ਕਰ ਲੇ ਤੇ ਉਹਨੂੰ ਵੀ ਚੱਕ ਕੇ ਲੈ ਜਾਂਦੀ ਸੀ। ਕਹਿੰਦੇ ਕਿ ਪੁਲਿਸ ਜਿਹੜਾ ਇੰਨਾ ਤੰਗ ਪਰੇਸ਼ਾਨ ਕਰਨ ਲੱਗ ਪਈ ਸੀ। ਤੇ ਫੈਜਲ ਜੱਟ ਨੇ ਆਖਰ ਕਹਿੰਦੇ ਇਹ ਸਾਰਾ ਕੁਝ ਫਿਰ ਤੁਹਾਡੇ ਸਾਹਮਣੇ ਆ ਜਿਹੜਾ ਕੁਝ ਹੋਇਆਗਾ, ਤੁਸੀਂ ਵੇਖਿਆਗਾ ਕਿ ਸਾਲ ਨਹੀਂ ਸਾਲ ਨਹੀਂ ਕੀਤਾ ਹੋਇਆ ਉਹਦਾ ਘਰ ਆ ਜਿਹੜਾ। ਬਾਕੀ ਜਿਹੜਾ ਪਿੰਡ ਸੀ, 20 ਪਿੰਡ ਪਹਿਲੇ ਖਾਲੀ ਕਹਿੰਦੇ ਪੁਲਿਸ ਨੇ ਕਰਵਾ ਦਿੱਤੇ ਸੀ। ਪੁਲਿਸ ਦੀ ਜਿਹੜੀ ਇੱਕ ਇਹ ਸੀ ਕਿ ਪੁਲਿਸ ਨੂੰ ਕਿ ਅੱਜ ਇਹਨੂੰ ਮਾਰਨਾ ਹੀ ਮਾਰਨਾ ਅਸੀਂ, ਵੀ ਜਿਉਂਦਾ ਨਹੀਂ ਫੜਨਾ। ਹੁਣ ਜੇਕਰ ਆਪਾਂ ਗੱਲ ਕਰੀਏ, ਇਹ ਇੱਕ ਉਦਾਹਰਨ ਰਹੀ ਫੈਜਲ ਜੱਟ ਦੀ ਕਿ ਉਹ ਨਿਧੜਕ ਰਿਹਾ, ਉਹ ਦਲੇਰ ਬੰਦਾ ਰਿਹਾ, ਅਣਖੀ ਰਿਹਾ, ਸੂਰਮਾ ਰਿਹਾ। ਚਾਹੇ ਕਹਿੰਦੇ ਉਹ ਕ੍ਰਾਈਮ ਕਰਦਾ ਸੀ, ਪਰ ਉਹਨੇ ਪਿੰਡ ਦੇ ਵਿੱਚ ਕੋਈ ਮਾੜਾ ਕੰਮ ਨਹੀਂ ਕੀਤਾ ਸੀ। ਜਿਸ ਦਿਨ ਉਹਦਾ ਕਹਿੰਦੇ ਸੰਸਕਾਰ ਹੋਇਆ, ਜਨਾਜ਼ਾ ਨਿਕਲਿਆ, ਉੱਥੇ ਜਨਾਜ਼ਾ ਕਹਿੰਦੇ ਆ ਮੁਸਲਮਾਨ ਆ, ਕਹਿੰਦੇ ਲੱਖਾਂ ਦੀ ਤਾਦਾਦ ਦੇ ਵਿੱਚ ਬੰਦਾ ਸੀ ਤੇ ਹਰ ਇੱਕ ਬੰਦੇ ਦੇ ਅੱਖ ਦੇ ਵਿੱਚੋਂ ਹੰਝੂ ਡਿੱਗ ਰਹੇ ਸਨ। ਕਹਿੰਦੇ ਐਡਾ ਦਲੇਰ ਬੰਦਾ ਤੇ ਪਿੰਡ ਦੇ ਵਿੱਚ ਬੜੀ ਕਹਿੰਦੇ ਉਹਦੀ ਬਣੀ ਹੋਈ ਸੀ ਤੇ ਬੜਾ ਹੱਸ ਕੇ ਮਿਲਦਾ ਸੀ ਪਿੰਡ ਵਾਸੀਆਂ ਨੂੰ। ਕਹਿੰਦੇ ਉਹ ਕਿਹੜਾ ਬੰਦਾ ਜਿਸ ਦਿਨ ਉਹਦੀ ਜਿਹੜਾ ਕਫਨ ਦਫਨਾਇਆ ਗਿਆ, ਜਿੱਥੇ ਬੰਦਾ ਕੋਈ ਰੋਇਆ ਨਹੀਂ, ਨਮ ਨਹੀਂ ਹੋਈਆਂ ਅੱਖਾਂ, ਲੱਖਾਂ ਦੀ ਤਾਦਾਦ ਦੇ ਵਿੱਚ ਇਕੱਠ ਸੀ। ਕਹਿੰਦੇ ਇਹ ਆ ਫੈਜਲ ਜੱਟ ਦੀ ਕਹਾਣੀ। ਦੂਸਰੇ ਪਾਸੇ ਅਸੀਂ ਸਾਡੇ ਕੀ ਕਰਦੇ ਆ, ਸਿੱਖ ਜੋੜ ਰਹੇ ਆ। ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਹੋਇਆ, ਖਾੜਕੂ ਹੋਇਆ, ਭਾਈ ਅਵਤਾਰ ਸਿੰਘ ਬ੍ਰਹਮਾ ਹੋਇਆ, ਭਾਈ ਸੁਖਦੇਵ ਸਿੰਘ ਹੋਇਆ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਹੋਇਆ, ਬੜੇ ਬੜੇ ਨਾਮੀ ਖਾੜਕੂ ਹੋਏ ਨੇ, ਜਿਨ੍ਹਾਂ ਦੀਆਂ ਬਹਾਦਰੀਆਂ ਦੇ ਕਿੱਸੇ ਆਪਾਂ ਜੇਕਰ ਸੁਣਾਉਣ ਲੱਗ ਜਾਈਏ, ਕਾਗਜ਼ ਮੁੱਕ ਜਾਣਗੇ, ਸਾਈਆਂ ਮੁੱਕ ਜਾਣਗੀਆਂ। ਉਹਨਾਂ ਦੀਆਂ ਦਲੇਰੀਆਂ, ਉਹਨਾਂ ਦੀਆਂ ਬਹਾਦਰੀਆਂ ਦੇ ਕਿੱਸੇ ਆਪਾਂ ਲਿਖ ਨਹੀਂ ਸਕਦੇ। 72-72 ਘੰਟੇ ਇਕੱਲੇ ਜਾਣੇ ਨੇ ਭੁੱਖੇ ਤਿਹਾਏ ਨੇ ਲੜਨਾ ਇੱਕ ਕੋਠੜੇ 'ਚ ਬਹਿ ਕੇ।
48 48 ਘੰਟੇ ਲੜਨਾ ਤੇ ਫਿਰ ਪੁਲਿਸ ਦੀਆਂ ਢੇਰੀਆਂ ਵੀ ਲਾ ਦੇਣੀਆਂ। ਇਹ ਵੀ ਨਹੀਂ ਕਿ ਪੁਲਿਸ ਕੋਈ ਮਾਰਿਆ ਨਹੀਂ। ਉਦੋਂ CRP ਹੁੰਦੀ ਸੀ, ਜਿਹਨੂੰ ਗਡੋਡੂ ਕਹਿੰਦੇ ਹੁੰਦੇ ਸੀ। ਉਹਨਾਂ ਟਾਈਮਾਂ ਦੇ ਵਿੱਚ 1990 92 ਦਹਾਕੇ ਦੇ ਵਿੱਚ ਸੀਤਲ ਸਿੰਘ ਮੱਤੇਵਾਲ 34 ਘੰਟੇ ਲੜਦਾ ਰਿਹਾ, ਚਾਰ ਸਾਥੀ ਉਹਦੇ ਤਹਾਂ ਤੋਂ ਹੈਲੀਕਾਪਟਰ ਵੀ ਸਿੱਟਦੇ ਰਹੇ ਅਵਤਾਰ ਸਿੰਘ ਬ੍ਰਹਮੇ ਵਰਗੇ। ਪਰ ਜੇ ਆਪਾਂ ਗੱਲ ਇਹਦੇ ਨਾਲ ਕੰਪੇਅਰ ਨਹੀਂ ਕਰ ਸਕਦੇ, ਕਿਉਂਕਿ ਇਹ ਇੱਕ ਸਿੱਖ ਕੌਮ ਦੇ ਅਨਮੋਲ ਹੀਰੇ ਨੇ, ਜਿਨ੍ਹਾਂ ਨੇ ਆਪਣੀ ਕੌਮ ਦੀ ਖਾਤਰ, ਜਿਨ੍ਹਾਂ ਨੇ ਇੱਕ ਖਾਲਸਾ ਰਾਜ ਦੀ ਖਾਤਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਚੱਲੀ ਹੋਈ ਸੋਚ ਤੇ ਪਹਿਰਾ ਦਿੰਦੇ ਹੋਏ ਜਿਹੜਾ ਆਪਣੀਆਂ ਸ਼ਹਾਦਤਾਂ ਦਿੱਤੀਆਂ। 1984 ਤੋਂ ਬਾਅਦ ਜਦੋਂ 1984 ਦਾ ਘਾਣ ਹੋਇਆਗਾ, ਪੰਜਾਬ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਕੀਤਾ ਇੰਦਰਾ ਗਾਂਧੀ ਨੇ, ਉਸ ਤੋਂ ਬਾਅਦ ਇਹਨਾਂ ਸਿੰਘਾਂ ਨੇ ਜਿਹੜੇ ਨੇ ਬੜੇ ਬੜੇ ਐਕਸ਼ਨ ਕੀਤੇ ਨੇ ਤੇ ਬੜੇ ਬੜੇ ਛੱਡਿਆ ਵੀ ਕੋਈ ਨਹੀਂ। ਤੁਹਾਨੂੰ ਪਤਾ ਕਿ ਭਾਈ ਦਿਲਾਵਰ ਸਿੰਘ ਨੇ ਆਪਣੇ ਲੱਕ ਨਾਲ ਬੰਬ ਬੰਨ੍ਹ ਕੇ ਜਿਹੜਾ ਮਨੁੱਖੀ ਬੰਬ ਬਣ ਕੇ ਜਿਹੜਾ ਬੇਅੰਤੇ ਨੂੰ ਉਡਾਇਆ, ਇੰਦਰਾ ਗਾਂਧੀ ਦਾ ਸੋਧਾ ਲੱਗਿਆ। ਬੜੇ ਬੜੇ ਸੂਰਮਿਆਂ ਦੇ ਕਾਰਨਾਮੇ ਨੇ। ਭਾਈ ਹਰਜਿੰਦਰ ਸਿੰਘ, ਭਾਈ ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ ਬੜੇ ਬਹਾਦਰ ਯੋਧੇ ਹੋਏ ਨੇ। ਅਸੀਂ ਆਪਣੇ ਯੋਧੇ ਦੀ ਗਾਥਾ ਜੇ ਲਿਖਣ ਲੱਗ ਜਾਈਏ ਕਿ ਸਾਈ ਮੁੱਕ ਜੂ, ਸਾਡੇ ਕੋਲੇ ਕਾਗਜ਼ ਮੁੱਕ ਜਾਣਗੇ, ਅਸੀਂ ਗਾਥਾ ਨਹੀਂ ਲਿਖ ਸਕਦੇ। ਐਡੀ ਵੱਡੇ ਸਾਡੇ ਬਹਾਦਰ ਪੰਜਾਬ ਦੇ ਵਿੱਚ ਸੂਰਮੇ ਹੋਏ ਨੇ। ਠੀਕ ਆ ਕਿ ਉਹਨਾਂ ਦੇ ਇੱਕ ਵੱਖਰਾ ਮੁਲਕ ਆ, ਉਹਦੇ ਵਿੱਚ ਜੋ ਉਹਨੇ ਕਾਰਨਾਮਾ ਕੀਤਾ ਫੈਜ਼ਲ ਜੱਟ ਨੇ, ਉਹ ਵੀ ਕੋਈ ਘੱਟ ਨਹੀਂ। 17 ਘੰਟੇ ਉਹਨੇ ਵੀ ਭੁੱਖੇ ਤਿਹਾਏ ਲੜਿਆ। ਕੋਈ ਨਸ਼ਾ ਨਹੀਂ ਵੇਚਦਾ ਸੀ। ਠੀਕ ਆ ਕਿ ਕੋਈ ਉਹ ਦੁਨੀਆ ਦੇ ਵਿੱਚ ਬੰਦਾ ਕੁਦਰਤੀ ਪੁਲਿਸ ਕਹਿੰਦੇ ਜਦੋਂ ਉਹਨੂੰ ਤੰਗ ਪਰੇਸ਼ਾਨ ਕਰਨ ਲੱਗ ਜਾਂਦੀ ਹੈ ਤੇ ਬੰਦਾ ਆਖਰ ਭੱਜ ਜਾਂਦਾ, ਫਿਰ ਉਹ ਵਧਦਾ ਵਧਦਾ ਉਸ ਕਦਮ ਵੱਲ ਵੱਧ ਗਿਆ। ਅੱਜ ਲੋਕ ਕਈ ਤਰ੍ਹਾਂ ਦੇ ਕਿੱਸੇ ਸੁਣਾਉਂਦੇ ਨੇ, ਪਰ ਫੈਜ਼ਲ ਜੱਟ ਉਹਦਾ ਪਿੰਡ ਦੱਸਿਆ ਜਾ ਰਿਹਾ ਸੀ, ਪਿੰਡ ਆ ਫੈਜ਼ਲ ਜੱਟ, ਤੇ ਇਸ ਕਰਕੇ ਉਹ ਪੁਲਿਸ ਨੂੰ ਵੰਗਾਰਿਆ ਤੇ ਵੰਗਾਰਨ ਤੋਂ ਬਾਅਦ ਜਿਹੜਾ ਉਹਨੇ ਆਪਣੀ ਸ਼ਹਾਦਤ ਦਿੱਤੀ ਆ। ਤੇ ਠੀਕ ਆ ਕਿ ਬੰਦੇ ਨੇ ਮਰਨਾ ਹਰ ਦੇ ਇੱਕ ਦਿਨ ਆ, ਕਿ ਅੱਜ ਬੰਦਾ ਉਹ ਚਾਹੇ ਕਿਵੇਂ ਸੀ, ਅੱਜ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਛਾ ਗਿਆ, ਅੱਜ ਉਹਦੀਆਂ ਗੱਲਾਂ ਕੋਨੇ-ਕੋਨੇ ਦੇ ਵਿੱਚ ਹੋ ਰਹੀਆਂ ਨੇ।
ਤੇ ਤੁਹਾਨੂੰ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਇਕ, ਆਪਣੇ ਕਮੈਂਟ, ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਅਸੀਂ ਉਹਨਾਂ ਸਿੰਘਾਂ ਦੀ ਗਾਥਾ ਵੀ ਤੁਹਾਨੂੰ ਸੁਣਾਵਾਂਗੇ, ਸੀਤਲ ਸਿੰਘ ਮੱਤੇਵਾਲ ਦੀ ਸੁਣਾਵਾਂਗੇ, ਗੁਰਬਚਨ ਸਿੰਘ ਮਾਨੋਚਾਹਲ, ਸਾਰੇ ਸਿੰਘਾਂ ਦੀ ਅਸੀਂ ਗਾਥਾ ਤੁਹਾਨੂੰ ਸੁਣਾ ਦਿੰਦੇ ਹਾਂ। ਸੁਣਨ ਵਾਲੇ ਬਣਿਓ, ਵੀਡੀਓ ਨੂੰ ਸ਼ੇਅਰ ਨਹੀਂ ਕਰਦੇ ਫਿਰ ਇਸ ਕਰਕੇ ਐ ਹੁੰਦਾਗਾ ਕਿ ਇਹਨਾਂ ਲੋਕਾਂ ਦੇ ਅੰਦਰ ਪਤਾ ਨਹੀਂ ਜ਼ਮੀਰ ਨਾਂ ਦੀ ਕੋਈ ਜ਼ਮੀਰ ਨਹੀਂ, ਮਰ ਚੁੱਕੀ ਆ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਜਦੋਂ ਆਪਾਂ ਕਿਤੇ ਹੋਰ ਮੁਲਕ ਦੇ ਵੱਲ ਦੇਖਦੇ ਹਾਂ, ਜਦੋਂ ਫਲਾਨਾ ਦੇਖਦੇ ਹਾਂ ਕਿ ਬੰਦਾ ਫਲਾਨਾ ਇਸ ਤਰ੍ਹਾਂ ਇਸ ਤਰ੍ਹਾਂ ਸੀ, ਤੇ ਅਸੀਂ ਉਹਨਾਂ ਵੱਲ ਸਾਡਾ ਝੁਕਾਅ ਜ਼ਰੂਰ ਹੋ ਜਾਂਦਾ। ਪਰ ਅਸੀਂ ਆਪਣੇ ਯੋਧਿਆਂ ਬਾਰੇ, ਜਿਸ ਤਰ੍ਹਾਂ ਹੁਣ ਸਿੱਧੂ ਮੂਸੇਵਾਲੇ ਨੇ ਇੱਕ ਗੀਤ ਗਾਇਆ ਸੀ ਬਲਵਿੰਦਰ ਜਟਾਣੇ ਬਾਰੇ, ਤਾਂ ਸਾਡੇ ਨੌਜਵਾਨ ਸਰਚ ਕਰਨ ਲੱਗ ਪਏ ਸੀ, ਤਾਂ ਅਜਾਇਬ ਘਰ ਦੇ ਵਿੱਚ ਫੋਟੋ ਲੱਗ ਗਈ ਸੀ। ਇਸ ਕਰਕੇ ਸਾਡੇ ਯੋਧੇ ਨੂੰ ਯਾਦ ਰੱਖਣਾ ਜ਼ਰੂਰੀ ਆ। ਤੇ ਪਰ ਜੇ ਕੋਈ ਫਲਾਨੇ ਮੁਲਕ ਦਾ ਅਣਖ ਦੇ ਨਾਲ ਲੜਦਾ ਗਾ, ਉਹਦੀ ਬਹਾਦਰੀ ਦਾ ਸਾਨੂੰ ਉਹ ਵੀ ਕਿੱਸੇ ਯਾਦ ਰੱਖਣੇ ਜ਼ਰੂਰੀ ਆ, ਉਹ ਤੋਂ ਵੀ ਸੇਧ ਲੈਣੀ ਜ਼ਰੂਰੀ ਆ। ਕਹਿਣ ਤੋਂ ਭਾਵ ਕਿ ਉਹਨੇ ਕੋਈ ਪੁਲਿਸ ਦਾ ਬੰਦਾ ਨਹੀਂ ਮਾਰਿਆ, ਠੀਕ ਆ ਕਿ ਜੇ ਉਹਦਾ ਕੋਈ ਕ੍ਰਾਈਮ ਸੀ ਉਹਨੂੰ ਪੁਲਿਸ ਫੜ ਲੈਂਦੀ, ਉਹਨੂੰ ਫੜਨ ਨੂੰ ਜਿਹੜਾ ਉਹਨੂੰ ਪਿੰਡ ਪੁਲਿਸ ਨੂੰ ਉਹਨੂੰ ਦੇਣ ਨੂੰ ਵੀ ਤਿਆਰ ਸੀ, ਪੁਲਿਸ ਨੂੰ ਫੜਾਉਣ ਨੂੰ, ਪਰ ਪੁਲਿਸ ਨੇ ਕਹਿੰਦੇ ਇੱਕ ਨਹੀਂ ਮੰਨੀ ਨਾ ਪਿੰਡ ਵਾਲਿਆਂ ਦੀ, ਸਿੱਧੀ ਗੋਲੀਬਾਰੀ ਕਰ ਦਿੱਤੀ। ਤਾਂ ਆਖਰ ਉਹ ਬੰਦਾ ਵੀ ਜਿਹੜਾ ਐਂਡ ਤੱਕ ਲੜਦਾ ਰਿਹਾ ਤੇ ਆਪਣੀ ਸ਼ਹਾਦਤ ਦੇ ਗਿਆ। ਕਹਿੰਦੇ ਨਾਲ ਉਹਦਾ ਭਤੀਜਾ ਚੜ੍ਹਦੀ ਉਮਰੇ, ਕਹਿੰਦੇ ਉਸਨੇ ਵੀ ਕਹਿੰਦੇ ਅੰਨ੍ਹੇ ਵਾਹ ਗੋਲੀ ਚਲਾਈ, ਕਹਿੰਦੇ ਉਹਦੀ ਵੀ ਬਹਾਦਰੀ ਦੇ ਕਿੱਸੇ ਕਹਿੰਦੇ ਪਿੰਡ ਦੇ ਵਿੱਚ ਹੋ ਰਹੇ ਨੇ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਲਿਖਣੇ ਨਾ ਭੁੱਲਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।